ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੱਕ ਮਿਸ਼ਰੀ ਖਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ।
ਅੱਖਾਂ ਦੋਵੇਂ ਬਿੱਲੀਆਂ ਜੀ।
ਡਿਪਟੀ ਵੀਰ ਕੋਲ ਅੱਜ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 3 ਮੱਝਾਂ ਤੇ ਇੱਕ ਗਾਂ ਤੁਹਾਨੂੰ ਦਿਖਾਉਣੀ ਆ। ਤਾਜੀ ਸੂਈ ਆ ਜਿਹੜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਭਾਈ, ਸਤਿ ਸ੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਹਾਂਜੀ, ਵਧੀਆ ਭਾਜੀ।
ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦਿਓ ਕਰੀਏ।
ਨਾ ਭਾਜੀ ਡਿਪਟੀ, ਪਿੰਡ ਚੱਕ ਮਛੀਕਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ, ਤੇ ਫੋਨ ਨੰਬਰ ਬੋਲ ਦਿਓ ਇੱਕ।
9781984725।
ਠੀਕ ਹੈ ਜੀ। ਤੇ ਅੱਜ 3 ਮੱਝਾਂ ਤੇ ਇੱਕ ਗਾਂ ਹਨ।
ਇੱਕ ਗਾਂ ਜੀ, ਹਾਂਜੀ, ਚਾਰ ਡੰਗਰ।
ਚਲੋ ਫਿਰ ਪਹਿਲਾਂ ਨੀਲੀ ਦੀ ਝੋਟੀ ਤੋਂ ਸ਼ੁਰੂਆਤ ਕਰ ਲਈਏ ਆਪਾਂ।
ਇਹ ਤੋਂ ਕਰ ਲਓ ਭਾਜੀ।
ਕਿੰਨਵਾਂ ਸੂਆ ਜੇ ਇਹਦਾ?
ਭਾਜੀ ਪਹਿਲਣ ਆ, ਪਿੰਡੋਂ ਲਈ ਆ, ਪਹਿਲਾ ਸੂਆ ਜੇ ਤੇ ਭਾਜੀ ਜਮਾਂਦਰੂ ਤਿੰਨ ਥਣ ਜੇ, ਤਿੰਨ ਥਣ ਆ, ਪਹਾੜੇ ਤੇ ਝੋਟੀ ਮਿਲਦੀ ਆ।
ਅੱਛਾ, ਠੀਕ ਹੈ। ਅੱਛਾ, ਤਿੰਨ ਹੀ ਥਣ ਆ ਇਹਦੇ। ਅੱਛਾ, ਤੇ
ਹਾਂਜੀ, ਤੇ ਕੋਈ ਇਹੋ ਜਿਹੀ ਗੱਲ ਨਹੀਂ ਹੈਗੀ, ਮਾੜਾ ਜਿਹਾ ਪਹਾੜਾ ਭਾਵੇਂ ਪਾਓ ਭਾਵੇਂ ਨਾ ਪਾਓ, ਠੰਡੀ ਬੜੀ।
ਦੁੱਧ ਕਿੰਨਾ ਜੀ?
ਦੁੱਧ ਭਾਈ 7 ਕਿਲੋ, 7 ਕਿਲੋ ਪੱਕਾ ਦੁੱਧ ਹੋਊਗਾ।
7 ਕਿੱਲੋ ਹੈਗਾ ਦੁੱਧ।
ਦੋਵੇਂ ਅੱਖਾਂ ਬਿੱਲੀਆਂ ਵੇਲੋ, ਨੀਲੀ ਦੀ ਮੈਂ ਪਿਓਰ, ਪਹਿਲਾਂ ਕੱਟੀ ਜੇ
ਤੋਰੋ ਹਾਂ, ਤੋਰੋ ਹਾਂ ਇੱਕ ਵਾਰੀ। ਠੀਕ ਹੈ ਜੀ। ਥਣ ਕਿਹੜੇ ਦੀ ਤਿੱਲੜ ਜੀ?
ਭਾਜੀ, ਅਗਲੇ ਥਣ ਦੀ
ਅਗਲੇ ਥਣ ਦੀ ਬਹਿਣੀ ਵਾਲੇ ਪਾਸੇ ਦੀ ਜੀ।
ਚੋਣ ਬੜੀ ਆ।
ਠੀਕ ਹੈ ਜੀ। 7 ਕਿਲੋ ਦੁੱਧ ਜਿਹੜਾ ਇਹਦੇ ਕੋਲ ਮੌਕੇ ਤੇ ਦੱਸਦੇ ਆ।
ਇਹ ਭਾਜੀ ਪਿੰਡੋਂ ਲਈ ਆ, ਕੱਲੀ ਮੱਝ ਰੱਖੀ ਹੈ ਨਾ, ਤੇ ਉਹ ਵੀਰਾਂ ਦੇ ਸੀ ਨਾ ਗਾਂ ਕੋ ਲੈ ਕੇ ਆਉਣੀ ਆ, ਤੇ ਲੜਕਾ ਹੋਇਆ ਵੀਰ ਵਾਲ ਬਾਬਾ ਚਿਰਾਂ ਬਾਅਦ ਕਿਤੇ ਹੋਇਆ ਹੈ, ਇਹ 4 ਕੁ ਸਾਲਾਂ ਬਾਅਦ, ਤੇ ਉਹ ਆਂਦਾ ਅਸੀਂ ਹੌਲੀ ਜਿਹੀ ਗਾਂ ਲੈ ਆਉਣੀ ਕੋਈ, ਦੁੱਧ ਤੁਹਾਨੂੰ ਪਤਾ ਬੱਚੇ ਨੂੰ ਫਿਰ ਗਾਂ ਦਾ ਚੰਗਾ ਲੱਗਣਾ, ਤੇ ਉਹੋ ਜਿਹੀ ਨਹੀਂ ਕੋਈ ਗੱਲ ਹੈਗੀ।
ਠੀਕ ਆ, ਠੀਕ ਆ। ਅੱਛਾ ਅੱਛਾ ਅੱਛਾ, ਨਾ ਫਿਰ ਠੀਕ ਆ,
ਬਾਕੀ ਠੰਡੀ ਧੀਰੀ ਬੜੀ ਝੋਟੀ, ਦੁੱਧ ਭਾਜੀ ਐਂ ਲੀਟਰ ਵਾਲਾ 7 ਕਿਲੋ ਹੋਊਗਾ ਝੋਟੀ ਥੱਲੇ ਤੇ, ਚੋਣ ਬੜੀ ਆ।
ਠੀਕ ਹੈ ਜੀ, ਠੀਕ ਆ। ਤੇ ਮੁੱਲ
ਮੁੱਲ ਭਾਜੀ ਨਿੱਕਾ ਜਿਹਾ ਇਹਦਾ 44,000।
ਕਿੰਨਾ? 44,000।
ਹਾਂਜੀ, ਪੂਰੇ 40 ਦੇ ਦਾਂਗੇ।
ਵਿੱਚੋਂ ਕਿੰਨਾ ਕਰਨਾ ਮਨ? ਪੂਰੇ 40,000 ਦੀ ਦੇ ਦੋਗੇ?
ਹਾਂ, 1000 ਭਾਜੀ ਹੋਰ ਛੋੜ ਕਰ ਦਾਂਗੇ, 39,000 ਦੀ ਝੋਟੀ ਦੇਣੀ ਹੈ।
ਅੱਛਾ, ਠੀਕ ਆ।
ਬਾਕੀ ਭਾਜੀ ਝੋਟੀ ਕਿਤੇ ਵੀ ਜਾ ਕੇ ਗੱਡੀ ਤੇ ਲਾਉਂਦੇ ਆ ਸਾਰੇ ਟੀਕਾ ਲਵਾ ਲੇ, ਉਸੇ ਗੱਡੀ ਤੇ ਵਾਪਸ ਕਰ ਦੇਣੀ ਝੋਟੀ, ਐਡੀ ਠੰਡੀ ਧੀਰੀ ਆ।
ਅੱਛਾ ਅੱਛਾ, ਠੀਕ ਆ,
ਇੱਧਰ ਦੇਖੋ, ਏਦਾਂ ਹੀ ਭਾਵੇਂ ਮੂੰਹ ਫੜ ਲਓ, ਬਹੁਤ ਹੀ ਵਧੀਆ। ਇੱਧਰ ਦੇਖੋ, ਇੱਧਰ ਦੇਖੋ,
ਠੀਕ ਆ। ਠੰਡੀ ਧੀਰੀ ਆ ਕੇ।
ਮੈਂ ਨਾ ਭਾਵੇਂ ਇੱਟਾਂ ਨਾ ਬੰਦ ਉਹਦੇ।
ਅੱਛਾ, ਤੇ ਹੁਣ ਆ ਗਈ ਆਪਣੇ ਕੋਲ ਦੂਸਰੇ ਨੰਬਰ ਤੇ।
ਹਾਂਜੀ, ਕੋਈ ਇਹੋ ਜਿਹੀ ਚੱਕਰ ਨਹੀਂ। ਆ ਵੇਖੀ ਗੋਹਾ ਠੰਡਾ।
ਇਹਦੇ ਕੋਲ ਕਿੰਨਾ ਜੀ ਦੁੱਧ ਵੀਰ ਜੀ?
ਇਹਦੇ ਕੋਲ ਭਾਜੀ ਦੁੱਧ 9 ਲੀਟਰ ਆ।
9 ਲੀਟਰ ਆ।
ਹਾਂਜੀ, ਇਹ ਬੱਚੇ ਦਾ ਬਿਨਾਂ ਜੀ, ਸਾਰੇ 20-22 ਦਿਨਾਂ ਦੀ ਮੈਂ ਸੂਈ ਜੀ, 20-22 ਦਿਨ ਹਲੇ ਸੂਈ ਨੂੰ ਹੋਏ ਜੇ।
ਇਹ ਵੀ ਬੱਚੇ ਤੋਂ ਬਿਨਾਂ ਹੀ ਆ? ਅੱਛਾ ਅੱਛਾ, 20-22 ਦਿਨ ਹੋਏ ਨੇ।
ਇਹ ਭਾਜੀ ਪਰਸੋਂ ਨਾ ਹੈਗਾ ਸੀ ਬੱਚਾ ਦਾ, ਤੇ ਕੁੱਤੇ ਖਾ ਕੇ ਕਿਤੇ ਉਹਨਾਂ ਦਾ ਡੇਰਾ ਸੀ, ਤੇ ਬੱਚਾ ਖਾ ਕੇ ਕੁੱਤੇ ਤੋਂ ਨਾ ਉੱਥੇ ਨੱਪਿਆ ਨੱਪਿਆ।
ਠੀਕ ਆ। ਅੱਛਾ ਅੱਛਾ,
ਪਰਸੋਂ ਅਸੀਂ ਪੈਸੇ ਲਾਉਂਦੇ ਸੀ ਇਹਦਾ ਭਾਜੀ 50 ਤੇ 4 54,000 ਰੁਪਈਆ।
ਠੀਕ ਹੈ। ਅੱਛਾ
ਸੌਦਾ ਵੀ ਬੜਾ ਕੱਚਾ ਪੱਕਾ ਹੋਇਆ ਸੀ, ਪਰ ਉਹਦੇ ਥੋੜੀ ਜਿਹੀ ਨਾ ਸਲਾਹ ਕਰ ਲਈਏ ਸੀ। ਅਸੀਂ ਕਿਹਾ ਸਾਈ ਲੈ ਲਓ, ਆਂਦੇ ਨਹੀਂ ਸਲਾਹ ਅਸੀਂ ਕਰ ਲਈਏ।
ਅੱਛਾ,
ਮੁੜ ਕੇ ਭਾਜੀ ਸਾਨੂੰ ਕੱਲ੍ਹ ਫੋਨ ਕੀਤਾ ਵੀ ਤੁਸੀਂ ਬੱਚਾ ਵੇਖਿਆ ਏ ਤੇ ਮੱਝ ਲੈ ਜਾਓ, ਤੇ ਮੈਂ ਵੀ ਵੇਖਿਆ ਤੇ ਕੋਈ ਗੱਲ ਨਹੀਂ ਆ ਜਾਂਦੇ ਆ, ਤੇ ਘਾਟਾ ਵਾਧਾ ਕਰਨਾ ਪੈਣਾ।
ਠੀਕ ਹੈ। ਹਾਂਜੀ, ਅੱਛਾ,
ਆਂਦੇ ਨਹੀਂ ਚੱਲ ਹਜ਼ਾਰ ਖੰਡ ਕਰ ਲੈਣੇ, ਹਜ਼ਾਰ ਨਾਲ ਬੱਚਾ ਥੋੜਾ ਆ ਜਾਣਾ।
ਠੀਕ, ਹਾਂਜੀ,
ਤੇ ਮੁੜ ਕੇ ਫਿਰ ਭਾਜੀ ਅਸੀਂ ਲੈਣ ਦੀ, ਫਿਰ ਆਂਦੇ ਤੁਸੀਂ ਵੇਖਿਆ ਲੈ ਜਾਓ।
ਠੀਕ।
ਬਾਕੀ ਪਹਾੜੇ ਤੇ ਮਿਲਦੀ ਜੀ, ਪਹਾੜੇ ਤੇ ਪਰਸੋਂ ਦਾ ਬੱਚਾ ਮਰਿਆ ਜੀ, ਸਾਰੇ 20 ਦਿਨਾਂ ਦੀ ਮੈਂ ਸਹੀ।
ਚਲੋ ਫਿਰ। ਅੱਛਾ, ਪਹਾੜੇ ਤੇ ਮਿਲਦੀ ਹੈ। ਤੋਰ ਦੋ ਫਿਰ ਇਹਨੂੰ।
ਬਾਕੀ ਲੇਵਾ ਵੇਖੋ ਮੈਨੂੰ, ਲੇਵੇ ਤੋਂ ਲੱਗ ਜਾਣਾ।
ਠੀਕ ਹੈ। ਦੁੱਧ 9 ਲੀਟਰ ਚਵਾ ਦੋਗੇ ਘਰੋਂ ਮੌਕੇ ਤੇ?
ਦੁੱਧ 9 ਲੀਟਰ ਪਰ 8 ਲੀਟਰ ਲਾਈਏ।
8 ਲੀਟਰ ਜਿਹੜਾ ਕਹਿੰਦਾ ਕਿ ਮੰਨ ਕੇ ਚੱਲੋ ਤੁਸੀਂ। ਬਾਕੀ ਇਹ ਹੈ ਕਿ ਸੂਈਆਂ ਸਵਾਈਆਂ ਵਾ, ਤਸੱਲੀ ਤੁਸੀਂ ਆਪਣੀ ਆਪ ਕਰਕੇ ਖੜਨੀ ਆ। ਇੱਥੇ ਆ ਕੇ ਵੇਚ ਚ ਆ ਕੇ ਖੜਿਆ ਕਰੋ, ਫਿਰ ਪ੍ਰੋਪਰ ਜਿਹੜਾ ਕੱਦ ਕਾਠ ਦਾ ਚੰਗੀ ਤਰ੍ਹਾਂ ਸਾਰੀਆਂ ਚੀਜ਼ਾਂ ਦਾ ਪਤਾ ਲੱਗ ਜਾਂਦਾ। ਕਈ ਵਾਰੀ ਵੀਡੀਓ ਤੇ ਪ੍ਰੋਪਰ ਅੰਦਾਜ਼ਾ ਨਹੀਂ ਹੋ ਪਾਉਂਦਾ।
ਭਾਜੀ 54,000 ਰੁਪਏ ਮੈਂ ਤਾਂ ਲਾਇਆ ਸੀ।
ਠੀਕ ਆ।
ਚਲੋ ਅਸੀਂ ਕਿਹੜਾ ਹੁਣ ਓਨੇ ਦੀ ਲੈਂਦੀ ਐਵੇਂ ਕਹਿ ਦਈਏ।
ਹਾਂਜੀ,
ਬਾਕੀ 54 ਲਿਆ ਵੀ ਮੈਂ ਤੇ ਭਾਜੀ 63-64 ਹਜ਼ਾਰ ਦੀ ਮੈਂ ਵੇਚ ਦਿੰਦਾ, ਕਿਉਂਕਿ ਭਾਜੀ ਮੈਂ ਦੀ ਬੜੀ ਖਿੱਚ ਆ।
ਠੀਕ ਆ।
ਥਣ ਵੇਖੋ ਮੈਂ ਨੂੰ ਕਿਹੜਾ ਲੱਗਾ ਬਹੁਤਾ ਭਾਜੀ, ਗਾੜ ਬੜੀ ਮੈਂ ਦੀ ਤੇ।
ਥਣ ਤੇ ਚੰਗਾ ਹੀ ਲੱਗਾ ਉੱਧਰ। ਤੇ ਮੁੱਲ ਇਹਦਾ
ਮੁੱਲ ਭਾਜੀ ਇਹਦਾ 50,000, ਹੁਣ 50,000 ਦੀ
50,000 ਮੌਕੇ ਤੇ ਮਾਨਤਾਨ
ਹਜ਼ਾਰ ਛੱਡ ਦਈਏ
ਜਾਂ ਕਿੰਨੇ ਦੀ ਹੋ ਗਈ ਫਿਰ?
2000 ਹੋਰ ਛੱਡ ਦਈਏ ਵੀਰ ਜੀ,
47 ਦੀ, ਪੂਰੇ 45 ਦੀ ਦੇ ਦਾਂਗੇ।
47,000 ਦੀ। ਅੱਛਾ, 45,000 ਦੀ ਦੇ ਦੋਗੇ।
ਪੂਰੇ 45 ਦੇ ਦਾਂਗੇ।
45,000 ਚ 500 ਵੀ ਛੱਡ ਦਾਂਗੇ ਹੋਰ, ਜੇ ਕੋਈ ਵੀਰ ਭਰਾ ਦੀ ਮਰਜ਼ੀ ਹੈਗੀ
ਠੀਕ ਆ,
ਇਹਨਾਂ ਵੀਰ ਜੀ ਸੱਜਣਾ ਮੱਝ ਦੁੱਧ ਦਿੰਦੀਆਂ ਵੀ ਸੱਜਰੀ ਇੱਕ ਹਿਸਾਬ ਦੀ, ਬਸ ਬੱਚਾ ਨਹੀਂ ਵੀਰ ਜੀ ਇਹਦਾ ਹੈਗਾ।
ਤਾਂ। ਭਾਜੀ 20,000 ਰੁਪਿਆ ਮੰਨ ਲਓ ਰਿਆਇਤ ਮਿਲਣ ਡਈ ਮੈਂ ਬੱਚੇ ਕਰਕੇ।
ਠੀਕ ਹੈ, ਠੀਕ ਹੈ ਜੀ, ਠੀਕ ਆ।
ਜੇ ਭਾਜੀ ਬੱਚਾ ਹੁੰਦਾ ਤਾਂ 20,000 ਰੁਪਿਆ ਮਹਿੰਗੀ ਸੀ ਮੈਂ।
ਤੇ ਹੁਣ ਇੱਕ ਆ ਬੱਚੇ ਵਾਲੀ ਜੇ, ਆ ਦੇਖ ਸਕਦੇ, ਛੋਟਾ ਹੀ ਸਿੰਗ ਹੈ ਇਹਦਾ ਵੀ, ਤੇ ਇਹਦੇ ਮਗਰ ਕੱਟੀ ਵੀ ਨੀਲੀ ਦੀ ਆ।
ਇਹ ਬੱਚੇ ਵਾਲੀ ਜੇ ਭਾਜੀ, ਇਹਦੀ ਕੱਟੀ ਵਿਖਾਓ ਕਿਸੇ ਜੀ, ਕੱਟੀ ਵਿਖਾਓ ਕਿਸੇ ਜੀ।
ਆਹ ਦੇਖ ਸਕਦੇ ਜੀ, ਨੀਲੀ ਦੀ ਕੱਟੀ ਆ। ਤੇ ਇਹਦੇ ਥਣ 5 ਜੇ।
ਇਹ ਭਾਜੀ ਪੰਜ ਥਣ ਜੇ ਦੇ।
ਆਹ ਦੇਖ ਸਕਦੇ, ਦੋ ਪਿਛਲੇ ਜੁੜੇ ਆ ਤੇ ਬਾਕੀ ਵੱਖਰੇ ਵੱਖਰੇ।
ਇਹ ਵੀ ਪਹਿਲਣ ਜੇ ਭਾਜੀ ਕੱਟੀ, ਪਹਿਲਾ ਸੂਆ ਵੀ।
ਅੱਛਾ, ਇਹ ਵੀ ਪਹਿਲਾ ਹੀ ਸੂਆ। ਠੀਕ ਆ।
ਹਾਂਜੀ।
ਤੇ ਇਹਦੇ ਕੋਲ ਕਿੰਨਾ ਹੈ ਦੁੱਧ?
ਦੁੱਧ ਭਾਜੀ ਇਹਦੇ ਕੋ ਵੀ ਇੰਨਾ ਕੁ ਹੈਗਾ ਏ, ਬਾਕੀ ਥੋੜਾ ਜਿਹਾ ਘੱਟ 6 ਲੀਟਰ ਲਾਈਏ ਆਪਾਂ ਨੂੰ।
ਅੱਛਾ,
ਦੁੱਧ ਭਾਵੇਂ 7 ਹੀ ਹੋਵੇ ਪਰ 6 ਲਾਈਏ ਇਸ ਲਈ।
ਚਲੋ ਫਿਰ ਤੋਰੀਏ।
ਐ ਠੰਡੀ ਤੇਰੀ, ਬੱਚਾ ਛੱਡੋ ਤੇ ਚੋਲੋ।
ਬਾਕੀ ਸੂਈ ਨੂੰ ਵੀ ਚਲੋ ਥੋੜਾ ਟਾਈਮ ਹੋ ਗਿਆ ਵਾ, ਉੱਚੇ ਬੱਚੇ ਵਾਲੀ ਆ ਜੀ।
ਹਾਂਜੀ ਹਾਂਜੀ, ਗਾਂ ਬਣੀ ਵੀ ਜੀ, 20 22 ਦਿਨਾਂ ਦੀ ਬਣੀ ਜੀ।
ਅੱਛਾ, ਗਾਂ ਬਣੀ ਵੀ ਆ ਦੱਸ ਦੇ। ਇਹ ਆ ਕਿ ਚਲੋ ਘਰ ਦਾ ਚਾਹ ਪਾਣੀ ਦਾ ਸਾਰੀ ਜਾਊਗੀ। ਮਗਰ ਇਹਦੇ ਨੀਲੀ ਦੀ ਕੱਟੀ ਆ। ਕੱਟੀ ਵੀਰ ਜੀ ਕਰਿਓ ਇੱਕ ਵਾਰੀ ਫੇਰ ਇੱਧਰ ਨੂੰ ਕੱਟੀ ਦਾ ਚਿਹਰਾ ਦਿਖਾ ਦਈਏ। ਆਹ ਦੇਖ ਸਕਦੇ ਜੀ। ਠੀਕ,
ਭਾਜੀ ਸਾਡੇ ਨਹੀਂ ਵਾਸਤੇ ਹੈਗੀ, ਕਹਿ ਦਈਏ ਕੱਟੀ 6-7 ਹਜ਼ਾਰ ਦੀ ਕੱਟੀ ਆ ਮਗਰ। ਕੱਟੀ ਤਾਂ ਭਾਜੀ ਮਾਂ ਦੇ ਨਾਲ ਹੀ ਜਾਣੀ ਹੈ।
ਠੀਕ ਹੈ ਜੀ।
ਹਾਂਜੀ ਹਾਂਜੀ, ਆਪਾਂ ਕੱਟੀ ਤੋਂ ਬਿਨਾਂ ਨਹੀਂ ਜੇ ਮੱਝ ਮਿਲਦੀ।
ਹਾਂਜੀ ਹਾਂਜੀ।
ਮੰਨ ਲਓ ਕੱਟੀ ਛੱਡੋ, ਕੱਟੀ ਛੱਡੋ ਤੇ ਰਮਾਨ ਨਾਲ ਚੋਈ ਦੀ, ਚੋਣ ਚਾਣ ਬੜੀ ਦੀ।
ਕੱਟੀ ਤੇ ਮਿਲਦੀ ਦੋਵੇਂ ਟਾਈਮ। ਤੇ ਇਹਦਾ ਮੁੱਲ
ਮੁੱਲ ਭਾਜੀ ਇਹਦਾ ਵੀ ਭਾਵੇਂ ਸੇਮ ਹੀ ਉਹਦੇ ਜਿੰਨਾ ਕਰਦੇ 44,000 ਹੀ, ਪਰ ਇਹ ਵੀ 40 ਦੀ ਦੇਣੀ ਆ, ਛੱਡਣਾ ਨਹੀਂ ਕੋਈ ਭਾਜੀ।
40 ਚੋਂ ਕਿੰਨੇ ਛੱਡਣੇ? ਕੋਈ ਨਹੀਂ ਛੱਡਣਾ।
ਨਾ, 40 ਦੀ ਦੇਣੀ ਹੈ ਜੇ ਕੋਈ ਵੀਰ ਭਰਾ ਨੇ, ਪੂਰੇ 40 ਦੀ ਦੇਣੀ।
ਅੱਛਾ, ਪੂਰੇ 40 ਦੀ।
ਸ਼ੋਰ ਚ ਪਰ ਥੋੜੀ ਬਹੁਤੀ 150 ਹੀ ਹੋਣੀ।
ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ,
ਤੇ ਹੁਣ ਗਾਂ ਇੱਕ ਤੁਹਾਨੂੰ ਦਿਖਾ ਦਈਏ।
ਝੁੰਗੀ ਗਾਂ ਭਾਜੀ ਇਹ ਝੁੰਗਾ ਸਿੰਘ ਜੀ,
ਆਹ ਦੇਖ ਸਕਦੇ, ਝੁੰਗੀ ਆ ਜਿਹੜੀ
ਬੱਚਾ ਜੀ ਮਗਰ।
ਤਾਜ਼ੀ ਸੂਈ ਜਾਂਦੀ ਆ।
ਇਹ ਭਾਜੀ ਕੱਲ ਦਿਨ ਦੀ ਸੂਈ ਜੀ, ਕੱਲ 3 ਵਜੇ ਸੂਈ, ਜੋਰ ਅੰਦਰ ਪਈ, ਵਿਖਾ ਦਿਓ, ਆਹ ਵਿਖਾ ਦਿਓ।
ਅੱਛਾ, ਜੇਰ ਪਈ ਅੰਦਰ। ਆਹ ਦੇਖ ਸਕਦੇ, ਜੇਰ ਇਹਦੀ ਪ੍ਰੋਪਰ ਪਈ ਆ ਜਿਹੜੀ। ਕਿੰਨੀਆਂ ਚਵਾਈਆਂ ਕਰਤੀਆਂ ਵੀਰ ਜੀ ਇਹਦੀਆਂ?
ਦੋ ਚਵਾਈਆਂ ਭਾਜੀ,
ਕਿੰਨਾ ਕੁ ਬੋਲਾ ਚੋਲਿਆ ਫਿਰ?
ਆਪਾਂ 7-7 ਕਿਲੋ ਕੱਢ ਲਿਆ, 14 ਲੀਟਰ ਮੰਨ ਲਓ ਸਾਰਾ ਕੱਢ ਲਿਆ ਦੋਵਾਂ ਚਵਾਈਆਂ 'ਚ। ਹਾਂਜੀ ਇਹਨਾਂ ਹਾਂ ਕੱਢ ਲਿਆ ਭਾਜੀ ਪੱਕਾ।
ਅੱਛਾ, 7-7 ਲੀਟਰ ਕੱਢ ਲਿਆ ਇਹਦਾ। ਕਿੰਨਾ ਕੁ ਚਵਾਈ ਜਾਊਗੀ?
ਦੁੱਧ ਭਾਜੀ ਇਹ ਬਹੁਤਾ ਨਹੀਂ ਤੇ 17-18 ਕਿਲੋ ਵੈਸੇ ਚੋਣਾ, ਦੂਜਾ ਸੂਆ ਜੀ।
ਅੱਛਾ, ਠੀਕ ਆ।
ਹਾਂ, ਬਾਕੀ ਥਣ ਬਹੁਤ ਪਸਮ ਕੇ ਤਿਆਰ ਵਧੀਆ ਕਰਦੀ ਹੈ।
ਤੋਰੋ ਹਾਂ ਫਿਰ ਇਹਨੂੰ ਇੱਕ ਵਾਰੀ।
ਹਾਂ,
ਬਾਕੀ ਥੱਲਿਓਂ ਚੰਗੀ ਤਿਆਰ ਹੋਈ ਆ।
ਇੱਧਰ
ਥਣ ਥੁਣ ਵੀਰ ਜੀ ਓਕੇ ਹੀ ਆ ਇਹਦੇ ਸਾਰੇ?
ਭਾਜੀ, ਇੱਧਰ ਦੇਖੋ, ਉਸ ਤਰ੍ਹਾਂ ਲੇਸਿਆ ਵੈੜ ਸੂਸਾ ਕਰਕੇ ਵੀ।
ਠੀਕ ਹੈ।
ਇੱਧਰ ਦੇਖੋ ਦੰਦ ਵੱਛੀ ਦੇ, ਸੂਆ ਦੂਜਾ ਇਸ ਭਾਜੀ ਬਰਾਬਰ ਵੀ ਨਹੀਂ ਕੀਤੇ ਸਾਈਡ ਵਾਲੇ।
ਹਾਂ ਤਾਂ ਅਜੇ ਸਾਈਡ ਵਾਲੇ ਜਿਹੜੇ ਬਰਾਬਰ ਦਈ ਆ ਕਰਨ, ਜਵਾਨ ਨਹੀਂ ਹੋਈ ਅਜੇ ਪੂਰੀ।
ਹਾਂ, ਬਰਾਬਰ ਨਹੀਂ ਕੀਤੇ। ਬਾਕੀ ਠੰਡੀ ਧੀਰੀ, ਇੱਧਰ ਦੇਖੋ, ਭਾਵੇਂ ਜੱਫੀਆਂ ਪਾਈ ਜਾਓ, ਕੋਈ ਇਹੋ ਜਿਹਾ ਚੱਕਰ ਨਹੀਂ ਹੈਗਾ ਵੱਛੀ।
ਠੀਕ ਹੈ ਜੀ। ਚਲੋ ਬੰਦ ਆ ਫਿਰ ਇਹਨੂੰ।
ਪੰਗਾ ਭਾਵੇਂ ਪਾਓ, ਰੱਸੀ ਭਾਵੇਂ ਨਾ ਪਾਓ।
ਠੀਕ ਹੈ ਜੀ।
ਹਾਂਜੀ ਹਾਂਜੀ। ਦੁੱਧ ਭਾਜੀ ਐ ਬੌਲਾ ਹੀ ਬਣੂਗਾ ਜੇ ਤੇ। ਕੱਲ ਸੂਈ ਆ ਕੱਲ ਭਾਜੀ, ਕੱਲ 23 ਤਰੀਕ ਸੀ ਤੇ ਅੱਜ 24 ਆ, ਤੇ ਕੱਲ 3 ਵਜੇ ਤੜਕੇ ਸੂਈ ਜੇ।
ਤੇ ਥਣ ਥੁਣ ਓਕੇ ਹੀ ਆ? ਹਾਂਜੀ ਹਾਂਜੀ। ਤੇ ਇੱਕ ਪਾਸਾ ਵੱਡਾ ਛੋਟਾ ਜਿਹਾ ਕਿਉਂ ਰੱਖਦੀ ਜੇ?
ਉਹ ਭਾਜੀ ਥੋੜਾ ਜਿਹਾ ਨਾ ਜਾਂ ਚੋਣ ਚ ਹੋ ਗਿਆ ਉਹ ਤੇ ਜਾਂ ਵੱਛਾ ਵੁੱਛਾ ਕਿਤੇ ਪੈ ਗਿਆ ਥੱਲੇ।
ਉਸ ਤਰ੍ਹਾਂ ਥਣ ਥੁਣ ਓਕੇ ਆ?
ਮੈਂ ਨਾ ਭਾਜੀ ਕੋਈ ਲੀਟਰ ਨਾਲ ਚੋਲਿਆ ਵਧੀਆ ਦੇ,
ਇਹ ਆ ਕਿ ਚਲੋ ਸੂਈ ਸਵਾਈ ਇਹਦੀ ਤੇ ਚਵਾਈ ਹੋ ਹੀ ਜਾਣੀ ਆ, ਆਪਣੇ ਕੋਈ ਚਵਾਈ ਕਰਕੇ ਖੜੇ।
ਕੋਈ ਚੋ ਕੇ ਖੜੇ, ਥਣਾ ਦੀ ਭਾਜੀ ਜ਼ਿੰਮੇਵਾਰੀ ਆਪਣੀ, ਕੋਈ ਧੂੜ ਨਹੀਂ, ਕੋਈ ਛੱਟਾ ਨਹੀਂ।
ਠੀਕ ਆ।
ਹਾਂਜੀ, ਉਹ ਬੱਚਾ ਬੱਚਾ ਜਾਂਦਾ ਇੱਧਰ ਲੱਗ ਜੀ, ਬੱਚਾ ਚੁੰਗਿਆ ਸੀ ਇੱਧਰ। ਹਾਂ,
ਠੀਕ ਹੈ। ਤੇ ਇਹਦਾ ਮੁੱਲ?
ਮੁੱਲ ਭਾਜੀ ਤੁਹਾਨੂੰ ਪਤਾ ਇਦਾਂ ਦੇ ਗਾਵਾਂ ਦਾ 50 52 ਮੰਗੀ ਜਾਂਦੇ ਬਾਹਰ ਤੇ।
ਹਾਂਜੀ।
ਤੇ ਪਰ ਆਪਾਂ ਨਿਗਾਹ ਜਿਹਾ ਕਰਨਾ।
ਕਿੰਨਾ?
ਮੁੱਲ ਇਹਦਾ 42,000, ਪੂਰੇ 40,000 ਦੀ ਵੱਛੀ ਦੇ ਦਾਂਗੇ, 40,000 ਦੀ ਦੇ ਦਾਂਗੇ।
42,000। ਅੱਛਾ, 40,000 ਦੀ ਦੇ ਦੋਗੇ। ਛੋਟ ਛਾੜ ਮੌਕੇ ਤੇ ਕਰ ਦੋਗੇ ਹੋਰ?
ਕੋਈ ਗੱਲ ਨੀ ਭਾਜੀ, ਕਰ ਦਾਂਗੇ ਮਾਨ ਤਾਨ ਥੋੜਾ ਬਹੁਤ।
ਠੀਕ ਹੈ ਜੀ।
ਹਾਂਜੀ, ਬਾਕੀ ਭਾਜੀ ਤੁਹਾਨੂੰ ਪਤਾ ਡੱਬੀ ਉਸ ਤਰ੍ਹਾਂ ਵੀ ਹੈ ਵੀ ਬਲੈਤਨ ਜੀ ਆ।
ਤੇ ਠੀਕ ਹੈ ਜੀ, ਹੋਰ ਕੁਛ ਕਹਿਣਾ ਹੈ? ਹਾਂਜੀ। ਠੀਕ ਆ।
ਹਾਂ,
ਬਾਕੀ ਕੋਈ ਵੀਰ ਇੱਥੇ ਆ ਕੇ ਤਸੱਲੀ ਕਰਕੇ ਖੜੇ ਹਨਾ ਤੁਹਾਡੇ ਘਰੋਂ ਹੀ।
ਥੱਲੇ ਕਰਕੇ ਖੜੇ।
ਸਾਰੀਆਂ ਹੀ ਸੂਈਆਂ ਸਵਾਈਆਂ ਵਾ, ਖੜਨੀ ਤੁਸੀਂ ਆਪਣੀ ਮਰਜ਼ੀ ਨਾਲ ਆ। ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ ਵੀਡੀਓ ਕਾਲ ਤੇ ਚਵਾ ਲੇ। ਬਾਕੀ ਕੋਸ਼ਿਸ਼ ਇਹੀ ਕਰਿਆ ਕਰੋ ਕਿ ਇੱਥੇ ਆਣ ਕੇ ਵੇਖਿਆ ਕਰੋ ਫਿਰ ਪ੍ਰੋਪਰ।
ਯਾਰ ਕਿ ਭਾਜੀ ਵਿੱਕੀ ਦੀ ਜਿੱਦ ਪੂਰੀ ਕੀਤੀ ਆ।
ਹਾਂਜੀ
ਵਿੱਕੀ ਕਹਿੰਦਾ ਸੀ ਨਾ ਪਿਛਲੀ ਵੀਡੀਓ 'ਚ ਮਈਆਂ ਪਾਉਣੀਆਂ, ਤੇ ਵਿੱਕੀ ਦੀ ਜਿੱਦ ਪੂਰੀ ਕੀਤੀ ਯਾਰ ਕੀ।
ਹਾਂਜੀ।
ਮੈਂ ਚਲ ਮਈਆਂ ਪਾ ਦਿੰਨੇ ਆ, ਚਲੋ ਇਹਦੇ।
ਠੀਕ ਹੈ। ਠੀਕ ਹੈ ਜੀ।
ਹਾਂਜੀ ਹਾਂਜੀ।
ਠੀਕ ਹੈ। ਬਾਕੀ ਆਪਣੀ ਸਮਝ ਨਾਲ ਵੇਖ ਚਾਖ ਕੇ ਖੜਿਆ ਕਰੋ।